ਅੱਜ ਦਿੱਲੀ ਚੋਣਾਂ ਦੇ ਨਤੀਜੇ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਬੀਜੇਪੀ ਨੇ ਐਸੀ ਕੀ ਖੇਡ ਰਚਾਈ ਹੈ, ਆਮ ਆਦਮੀ ਪਾਰਟੀ ਦੀ ਬੁਰੀ ਹਾਲਤ ਨਜ਼ਰ ਆ ਰਹੀ ਹੈ। ਅਰਵਿੰਦ ਕੇਜਰੀਵਾਲ ਵੀ ਪਿੱਛੇ ਨੇ, ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਵੀ ਪਿੱਛੇ ਹੈ, ਮਨੀਸ਼ ਸਿਸੋਦੀਆ ਵੀ ਪਿੱਛੇ ਹੈ। ਆਮ ਆਦਮੀ ਪਾਰਟੀ ਦੀ ਹਾਲਤ ਦਿੱਲੀ ਦੇ ਵਿੱਚ ਇਸ ਵਾਰ ਬਹੁਤ ਪਤਲੀ ਨਜ਼ਰ ਆ ਰਹੀ ਹੈ ਔਰ ਬੀਜੇਪੀ ਇਸ ਵਕਤ ਤੱਕ ਜੋ ਰੁਝਾਨ ਆ ਰਹੇ ਨੇ, ਬੀਜੇਪੀ ਸਰਕਾਰ ਬਣਾਉਣ ਵਾਲੇ ਅੰਕੜੇ ਤੱਕ ਪਹੁੰਚਦੀ ਨਜ਼ਰ ਆ ਰਹੀ ਹੈ। ਬੀਜੇਪੀ ਸੱਤਰ ਦੇ ਵਿੱਚੋਂ ਤਰਤਾਲੀ ਤੋਂ ਚੁਤਾਲੀ ਸੀਟਾਂ ਤੇ ਇਸ ਵਕਤ ਤੱਕ ਰੁਝਾਨਾਂ ਦੇ ਵਿੱਚ ਅੱਗੇ ਹੈ। ਆਮ ਆਦਮੀ ਪਾਰਟੀ ਬੀਜੇਪੀ ਤੋਂ ਅੱਧੋ ਅੱਧ ਸੀਟਾਂ ਦੇ ਹਿਸਾਬ ਨਾਲ ਪਿੱਛੇ ਹੈ ਤੇ ਕਾਂਗਰਸ ਦਾ ਤਾਂ ਬਿਲਕੁਲ ਭੂੰ ਭੜਾਸਾ ਹੈ। ਕਾਂਗਰਸ ਸਿਰਫ ਇੱਕ ਦੋ ਸੀਟਾਂ ਦੇ ਉੱਪਰ ਹੀ ਅੱਗੇ ਚੱਲ ਰਹੀ ਹੈ, ਬਾਕੀਆਂ ਤੇ ਪਿੱਛੇ ਹੈ। ਰਾਹੁਲ ਗਾਂਧੀ ਹੋਰਾਂ ਦਾ ਪ੍ਰਚਾਰ ਔਰ ਜਿਹੜੀ ਪ੍ਰਿਯੰਕਾ ਗਾਂਧੀ, ਇਹਨਾਂ ਸਭਨਾਂ ਦਾ ਪ੍ਰਚਾਰ ਜਿਹੜਾ ਉਹ ਧਰਾਸ਼ਾਹੀ ਹੁੰਦਾ ਨਜ਼ਰ ਆ ਰਿਹਾ। ਔਰ ਇਹ ਸਭ ਕੁਝ ਕਿਉਂ ਹੋ ਰਿਹਾ ਹੈ? ਕਿ ਬੀਜੇਪੀ ਨੇ ਕੋਈ ਖੇਡ ਕੀਤੀ ਹੈ, ਜਾਂ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਬੀਜੇਪੀ ਦਸ ਪਰਸੈਂਟ ਵੋਟਾਂ ਦੀ ਸੈਟਿੰਗ ਕਰ ਸਕਦੀ ਹੈ, ਜਿਹੜੀਆਂ VOTING ਮਸ਼ੀਨਾਂ ਨੇ, ਜਿਹੜੀਆਂ ਈਵੀਐਮ ਨੇ, ਬੀਜੇਪੀ ਨੇ ਉਹਨਾਂ ਦੇ ਵਿੱਚ ਸੱਚੀ ਕੋਈ ਗੜਬੜ ਕੀਤੀ ਹੈ? ਜਿਵੇਂ ਕੇਜਰੀਵਾਲ ਪਹਿਲਾਂ ਹੀ ਦੋ ਦਿਨ ਪਹਿਲਾਂ ਹੀ ਕਹਿ ਚੁੱਕੇ ਨੇ, ਕਿ ਉਹ ਗੱਲ ਸੱਚ ਹੋ ਸਕਦੀ ਹੈ, ਜਾਂ ਫਿਰ ਆਮ ਆਦਮੀ ਪਾਰਟੀ ਤੋਂ ਲੋਕ ਵੈਸੇ ਹੀ ਦਿੱਲੀ ਦੇ ਅੱਕ ਚੁੱਕੇ ਨੇ, ਪੱਕ ਚੁੱਕੇ ਨੇ ਔਰ ਹੁਣ ਉਹ ਪਿੱਛੇ ਹਟ ਰਹੇ ਨੇ। ਅੱਜ ਦਾ ਇਹ ਜਿਹੜਾ ਨਤੀਜਾ, ਇਹ ਪੰਜਾਬ ਦੇ ਵਿੱਚ ਵੀ ਵੱਡਾ ਅਸਰ ਪਾਏਗਾ, ਕਿਉਂਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਭਗਵੰਤ ਮਾਨ ਹੋਰਾਂ ਨੇ ਵੀ ਦਿੱਲੀ 'ਚ ਜਾ ਕੇ ਬਹੁਤ ਜ਼ੋਰ ਲਾਇਆ, ਪਰ ਆਹ ਜਿਹੜਾ ਨਤੀਜਾ ਰੁਝਾਨਾਂ 'ਚ ਨਜ਼ਰ ਆ ਰਿਹਾ, ਇਹ ਅਰਵਿੰਦ ਕੇਜਰੀਵਾਲ ਲਈ ਵੀ, ਭਗਵੰਤ ਮਾਨ ਹੋਰਾਂ ਲਈ ਵੀ ਇੱਕ ਵੱਡਾ ਝਟਕਾ ਕਹਿ ਸਕਦੇ ਆ, ਇੱਕ ਬੜਾ ਨਮੋਸ਼ੀ ਭਰਿਆ ਨਤੀਜਾ ਹੈ। ਭਗਵੰਤ ਮਾਨ ਕਹਿੰਦੇ ਸੀਗੇ ਕਿ ਅਸੀਂ ਸਰਵਿਆਂ 'ਚ ਨਹੀਂ ਆਉਂਦੇ, ਅਸੀਂ ਸਿੱਧਾ ਸਰਕਾਰ 'ਚ ਆਉਂਦੇ ਆ। ਪਹਿਲਾਂ ਸਰਵੇ ਆਏ, ਐਗਜ਼ਿਟ ਪੋਲ ਆਏ, ਉਹਨਾਂ ਦੇ ਵਿੱਚ ਵੀਹ ਦੇ ਵਿੱਚੋਂ ਅਠਾਰਾਂ ਐਗਜ਼ਿਟ ਪੋਲ ਬੀਜੇਪੀ ਦੀ ਸਰਕਾਰ ਦਿਖਾ ਰਹੇ ਸੀਗੇ ਔਰ ਉਸੇ ਤਰ੍ਹਾਂ ਦੇ ਹੀ ਰੁਝਾਨ ਆ ਰਹੇ ਨੇ। ਭਾਵੇਂ ਗੋਦੀ ਮੀਡੀਆ ਜਿਹੜਾ ਉਹ ਤਾਂ ਜਾਣ ਬੁੱਝ ਕੇ ਵੀ ਵਧਾ ਚੜਾ ਕੇ ਬੀਜੇਪੀ ਦੇ ਪੱਖ 'ਚ ਰੁਝਾਨ ਦਿਖਾ ਰਿਹਾ, ਪਰ ਜਿਹੜੇ ਥੋੜੇ ਜਿਹੇ ਜੈਨੂਅਨ ਚੈਨਲ ਨੇ ਜਾਂ ਜਿਹੜੀ ਵੈਬਸਾਈਟ ਹੈ ਇਲੈਕਸ਼ਨ ਕਮਿਸ਼ਨ ਦੀ, ਉਹ ਜੋ ਰੁਝਾਨ ਦਿਖਾ ਰਹੀ ਆ, ਉਹਨਾਂ ਦੇ ਹਿਸਾਬ ਨਾਲ ਵੀ ਆਮ ਆਦਮੀ ਪਾਰਟੀ ਦੁੱਗਣੇ ਗ੍ਰਾਫ ਦੇ ਨਾਲ ਥੱਲੇ ਡਿੱਗੀ ਹੈ। ਅੱਧੋ ਅੱਧ ਨਹੀਂ, ਅੱਧੋ ਅੱਧ ਨਾਲੋਂ ਕਿਤੇ ਵੱਧ ਫਰਕ ਨਾਲ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਡਿੱਗਦੀ ਨਜ਼ਰ ਆ ਰਹੀ ਹੈ। ਉਧਰ ਜਿਹੜੇ ਅਖਿਲੇਸ਼ ਯਾਦਵ ਹੈ, ਸਮਾਜਵਾਦੀ ਪਾਰਟੀ ਦੇ ਆਗੂ, ਉਹਨਾਂ ਨੇ ਇੱਕ ਵੱਡਾ ਬਿਆਨ ਦਿੱਤਾ। ਉਹ ਕਹਿੰਦਾ ਇਲੈਕਸ਼ਨ ਕਮਿਸ਼ਨ ਮਰ ਚੁੱਕਾ ਹੈ ਔਰ ਅਸੀਂ ਇਸ ਨੂੰ ਸਫੇਦ ਕਫਨ ਭੇਟ ਕਰਾਂਗੇ। ਇਹ ਬਿਆਨ ਇਲੈਕਸ਼ਨ ਕਮਿਸ਼ਨ ਬਾਰੇ, ਚੋਣ ਕਮਿਸ਼ਨ ਬਾਰੇ ਅਖਿਲੇਸ਼ ਯਾਦਵ ਦਾ ਆਇਆ। ਇਸ ਬਿਆਨ ਤੇ ਵੀ ਵੱਡਾ ਰੌਲਾ ਦੇਸ਼ ਦੇ ਵਿੱਚ ਪਿਆ ਹੋਇਆ। ਔਰ ਅੱਜ ਜਿਹੜੇ ਇਹ ਵੋਟਾਂ ਦੇ ਰੁਝਾਨ ਆ ਰਹੇ ਨੇ, ਇਹਨਾਂ ਰੁਝਾਨਾਂ ਦੇ ਵਿੱਚ ਜਦੋਂ ਅਸੀਂ ਨਜ਼ਰ ਮਾਰਦੇ ਹਾਂ, ਨਵੀਂ ਦਿੱਲੀ ਤੋਂ ਜਿਹੜੇ ਕੇਜਰੀਵਾਲ ਨੇ, ਕੇਜਰੀਵਾਲ ਨਵੀਂ ਦਿੱਲੀ ਤੋਂ ਲਗਭਗ ਸਾਢੇ ਅੱਠ ਸੌ ਵੋਟਾਂ ਦੇ ਫਰਕ ਨਾਲ ਇਸ ਟਾਈਮ ਤੱਕ ਪਿੱਛੇ ਨੇ। ਮੁੱਖ ਮੰਤਰੀ ਆਤਸ਼ੀ ਜਿਹੜੀ ਆ, ਉਹ ਵੀ ਪਿੱਛੇ ਆ। ਕਾਲਾਜੀ ਤੋਂ ਜਿਹੜੇ ਬੀਜੇਪੀ ਦੇ ਪ੍ਰਧਾਨ ਰਮੇਸ਼ ਬਧੂੜੀ ਹੈ, ਉਹ ਕਾਫੀ ਅੱਗੇ ਚੱਲ ਰਹੇ ਨੇ। ਬਦਲੀ ਸੀਟ ਤੋਂ ਕਾਂਗਰਸ ਦੇ ਦਵਿੰਦਰ ਯਾਦਵ ਅੱਗੇ ਨੇ ਔਰ ਓਖਲਾ ਤੋਂ ਆਪ ਦੇ ਅਮਾਨਤੁੱਲਾ ਖਾਨ ਅੱਗੇ ਚੱਲ ਰਹੇ ਨੇ। ਆਤਸ਼ੀ ਜਿਹੜੀ ਹੈ, ਉਹ ਪਿੱਛੇ ਚੱਲ ਰਹੀ ਹੈ। ਗ੍ਰੇਟਰ ਕੈਲਾਸ਼ ਤੋਂ ਜਿਹੜੇ ਸੌਰਵ ਭਾਰਦਵਾਜ ਨੇ ਆਮ ਆਦਮੀ ਪਾਰਟੀ ਦੇ, ਉਹ ਅੱਗੇ ਹੋ ਗਏ ਨੇ। ਮੋਤੀ ਨਗਰ ਤੋਂ ਬੀਜੇਪੀ ਦੇ ਜਿਹੜੇ ਹਰੀਸ਼ ਨੇ, ਉਹ ਅੱਗੇ ਨੇ। ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਆਤਸ਼ੀ ਤਿੰਨੋਂ ਵੱਡੇ ਚਿਹਰੇ ਨੇ ਆਮ ਆਦਮੀ ਪਾਰਟੀ ਦੇ ਔਰ ਤਿੰਨੋਂ ਹੀ ਪਿੱਛੇ ਨੇ ਇਸ ਟਾਈਮ ਤੱਕ। ਔਰ ਆਮ ਆਦਮੀ ਪਾਰਟੀ ਦੇ ਲਈ ਇਹ ਇੱਕ ਨਮੋਸ਼ੀ ਭਰੀ, ਬੇਇੱਜ਼ਤੀ ਭਰੀ ਗੱਲ ਹੈ ਕਿ ਇਸ ਟਾਈਮ ਤੱਕ ਜਿਹੜੇ ਆਮ ਆਦਮੀ ਪਾਰਟੀ ਦੇ ਵੱਡੇ ਚਿਹਰੇ ਨੇ, ਉਹ ਤਿੰਨੋਂ ਹੀ ਪਿੱਛੇ ਨੇ। ਕੁਝ ਕੁਝ ਮੀਡੀਆ ਨੇ ਦਿਖਾਉਣਾ ਸ਼ੁਰੂ ਕੀਤਾ ਕਿ ਕੇਜਰੀਵਾਲ ਜਿਹੜੇ ਨੇ, ਉਹ ਹੁਣ ਬੀਜੇਪੀ ਦੇ ਉਮੀਦਵਾਰ ਦੇ ਬਰਾਬਰ ਆ ਗਏ ਨੇ। ਬੀਜੇਪੀ ਦਾ ਉਮੀਦਵਾਰ ਨਵੀਂ ਦਿੱਲੀ ਤੋਂ ਕੇਜਰੀਵਾਲ ਦੇ ਵਿਰੁੱਧ ਹੈਗਾ ਪ੍ਰਵੇਸ਼ ਵਰਮਾ। ਉਹੀ ਪ੍ਰਵੇਸ਼ ਵਰਮਾ ਜਿਨੇ ਕੇਜਰੀਵਾਲ ਦਾ ਬੁੱਤ ਬਣਾ ਕੇ ਪਿਛਲੇ ਦਿਨੀ ਯਮੁਨਾ ਨਦੀ ਦੇ ਵਿੱਚ ਡੁਬੋਇਆ, ਉਹੀ ਪ੍ਰਵੇਸ਼ ਵਰਮਾ ਬੀਜੇਪੀ ਦਾ ਉਮੀਦਵਾਰ ਹੈ। ਸੱਤਰ ਸੀਟਾਂ ਨੇ ਟੋਟਲ ਦਿੱਲੀ ਦੇ ਵਿੱਚ, ਬਿਆਲੀ ਦੇ ਰੁਝਾਨ ਆ ਚੁੱਕੇ ਨੇ ਔਰ ਬਿਆਲੀ ਸੀਟਾਂ ਦੇ ਉੱਪਰ ਬੀਜੇਪੀ ਅੱਗੇ ਆ ਤੇ ਵੀਹ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਝਾੜੂ ਅੱਗੇ ਆ, ਇੱਕ ਦੇ ਉੱਪਰ ਕਾਂਗਰਸ ਅੱਗੇ ਆ। ਹੁਣ ਕਾਂਗਰਸ ਦਾ ਜੇ ਆਪਾਂ ਗੱਲ ਕਰੀਏ ਪ੍ਰਦੀਪ, ਤਾਂ ਕਾਂਗਰਸ ਦੀ ਜਿਹੜੀ ਇਹ ਮੰਦੀ ਹਾਲਤ ਨਜ਼ਰ ਆ ਰਹੀ ਹੈ, ਇਹ ਵੇਖੋ ਤੁਸੀਂ ਕਿੰਨਾ ਅਜੀਬ ਗੱਲ ਹੈ, ਕਿਉਂਕਿ ਜ਼ੋਰ ਤਾਂ ਉਹਨਾਂ ਨੇ ਵੀ ਬਹੁਤ ਲਾਇਆ, ਜ਼ੋਰ ਤਾਂ
ਹਾਂਜੀ। ਹਾਂਜੀ। ਅਜੀ ਹਾਂਜੀ। ਉਹਨਾਂ ਲੈ ਹਾਂਜੀ। ਉਹਨਾਂ ਦੋਨਾਂ ਨੇ ਬਹੁਤ ਲਾਇਆ ਹੈਗਾ, ਕਾਂਗਰਸ ਪਾਰਟੀ ਨੇ ਵੀ ਬਹੁਤ ਜ਼ੋਰ ਲਾਇਆ, ਪਰ ਇੱਕ ਗੱਲ ਇਹ ਆ ਗਈ, ਜਿਹੜੀ ਆਮ ਆਦਮੀ ਪਾਰਟੀ ਉਹਨਾਂ ਨੂੰ ਬਹੁਤ ਜ਼ਿਆਦਾ ਉਮੀਦ ਸੀਗੀ ਵੀ ਇਸ ਵਾਰ ਵੀ ਅਸੀਂ ਜਿੱਤਾਂਗੇ, ਪਰ ਇੱਕ ਪਾਸੇ ਉਹ ਕਹਿ ਰਹੇ ਆ ਕਿ ਜਿਹੜੀ ਸਾਡੀ ਈਵੀ ਮਸ਼ੀਨ ਆ ਉਹ ਖਰਾਬ ਹੋ ਗਈ ਤੇ ਉਹਦੇ ਕਰਕੇ ਸਾਨੂੰ ਜਿਹੜੀਆਂ ਵੋਟਾਂ ਦੇ ਵਿੱਚ ਗੜਬੜੀ ਨਜ਼ਰ ਆ ਰਹੀ ਆ।
ਹੂੰ ਨਾ ਨਾ ਖਰਾਬ ਨਹੀਂ ਕਹਿ ਰਹੇ, ਉਹ ਕਹਿੰਦੇ ਆ ਸੈਟਿੰਗ ਕਰ ਲਈ ਬੀਜੇਪੀ ਨੇ। ਉਹ ਕਹਿੰਦੇ ਈਵੀਐਮ ਮਸ਼ੀਨਾਂ ਦੇ ਵਿੱਚ ਗੜਬੜ ਕੀਤੀ ਆ ਕੇਜਰੀਵਾਲ ਕਹਿੰਦਾ ਬੀਜੇਪੀ ਨੇ। ਕੇਜਰੀਵਾਲ ਨੇ ਦੋ ਦਿਨ ਪਹਿਲਾਂ ਇਹ ਗੱਲ ਸਪਸ਼ਟ ਬੋਲੀ, ਉਹ ਕਹਿੰਦਾ ਕਿ ਜਿਹੜੀ ਬੀਜੇਪੀ ਆ, ਇਹਨੇ ਈਵੀਐਮ ਮਸ਼ੀਨਾਂ ਦੇ ਵਿੱਚ ਸੈਟਿੰਗ ਕਰਾਈ ਹੈ ਤੇ ਦਸ ਫੀਸਦੀ ਵੋਟਾਂ ਸਿੱਧੀਆਂ ਬੀਜੇਪੀ ਦੇ ਖਾਤੇ ਦੇ ਵਿੱਚ ਜਾਣਗੀਆਂ। ਕੇਜਰੀਵਾਲ ਨੇ ਵੀ ਕਿਹਾ ਸੀ ਵੀ ਦਿੱਲੀ ਵਾਲਿਓ ਪੰਦਰਾਂ ਫੀਸਦੀ ਵੋਟਾਂ ਦਾ ਵੱਧ ਮਾਰਜਨ ਦਿਓ ਤਾਂ ਕਿ ਪੰਜ ਫੀਸਦੀ ਦੇ ਫਰਕ ਨਾਲ ਅਸੀਂ ਸਰਕਾਰ ਬਣਾ ਸਕੀਏ।
ਹਾਂਜੀ।
ਪਰ ਇਸ ਟਾਈਮ ਤੱਕ ਜੋ ਨਜ਼ਰ ਆ ਰਿਹਾ, ਕੇਜਰੀਵਾਲ ਅੱਠ ਸੌ ਤੇਈ ਵੋਟਾਂ ਦੇ ਫਰਕ ਨਾਲ ਆਪ ਹੀ ਪਿੱਛੇ ਚੱਲ ਰਹੇ ਨੇ। ਕੇਜਰੀਵਾਲ ਜਿਹੜੇ ਦਿੱਲੀ ਦੇ ਵਿੱਚ ਇੱਕ ਬਹੁਤ ਮਜ਼ਬੂਤ ਨੇਤਾ ਸੀਗੇ, ਗੜ੍ਹ ਮੰਨਦੇ ਸੀ ਉਹ ਦਿੱਲੀ ਨੂੰ ਆਪਣਾ, ਤਾਂ ਕੇਜਰੀਵਾਲ ਨੂੰ ਜੇ ਦਿੱਲੀ ਨੇ ਹਰਾਤਾ, ਨਵੀਂ ਦਿੱਲੀ ਤੋਂ ਕੇਜਰੀਵਾਲ ਖੜੇ ਹੋਏ ਨੇ, ਜੇ ਪ੍ਰਦੀਪ ਕੇਜਰੀਵਾਲ ਨੂੰ ਹੀ ਦਿੱਲੀ ਨੇ ਹਰਾਤਾ, ਤਾਂ ਫਿਰ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਦੇ ਲਈ ਇਸ ਤੋਂ ਵੱਡੀ ਬੇਇੱਜ਼ਤੀਪੂਰਨ ਹਾਰ ਕੋਈ ਨਹੀਂ ਹੋ ਸਕਦੀ, ਕਿਉਂਕਿ ਦਿੱਲੀ ਕਾ ਬੇਟਾ, ਦਿੱਲੀ ਕਾ ਬੇਟਾ ਆਮ ਆਦਮੀ ਪਾਰਟੀ ਕਹਿੰਦੀ ਹੈ ਕੇਜਰੀਵਾਲ ਨੂੰ।
ਹਾਂਜੀ। ਹੂੰ ਹਾਂਜੀ। ਹਾਂਜੀ। ਕੋਈ ਨਹੀਂ ਹੋ ਸਕਦੀ। ਹੂੰ ਹੂੰ
ਤੇ ਜੇਕਰ ਦਿੱਲੀ ਕਾ ਬੇਟਾ ਦਿੱਲੀ 'ਚ ਹੀ ਹਾਰ ਗਿਆ, ਤਾਂ ਫਿਰ ਇਹ ਪੰਜਾਬ ਦੇ ਵਿੱਚ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੀ ਨਤੀਜੇ ਹੋ ਸਕਦੇ ਨੇ, ਆਮ ਆਦਮੀ ਪਾਰਟੀ ਨੂੰ ਸੋਚ ਲੈਣਾ ਚਾਹੀਦਾ।
ਹਾਂਜੀ।
ਵੇਖੋ, ਆਮ ਆਦਮੀ ਪਾਰਟੀ ਕੋਲ ਪੰਜਾਬ 'ਚ ਦੋ ਸਾਲ ਰਹਿ ਗਏ।
ਹੂੰ
ਹੁਣ ਤੱਕ ਜੇ ਅੱਜ ਵੋਟਾਂ ਪੈ ਜਾਣ ਨਾ ਪੰਜਾਬ 'ਚ, ਮੈਨੂੰ ਲੱਗਦਾ ਆਮ ਆਦਮੀ ਪਾਰਟੀ ਬਾਨਵੇਂ ਤੋਂ ਵੀਹ ਸੀਟਾਂ ਤੇ ਵੀ ਨਹੀਂ ਰਹਿ ਜਾਣੀ।
ਹਾਂਜੀ। ਹਾਂਜੀ।
ਇਹਨਾਂ ਦਾ ਜਿਹੜਾ ਆਪਦਾ ਐਮਐਲਏ ਆ, ਜਿਹੜਾ ਆਪਣਾ ਅੰਮ੍ਰਿਤਸਰ ਤੋਂ ਕੁੰਵਰ ਵਿਜੇ ਪ੍ਰਤਾਪ, ਉਹਨੇ ਪਿਛਲੇ ਦਿਨੀ ਇਹ ਕਹਿਤਾ ਵੀ ਸਾਨੂੰ ਲੋਕਾਂ ਨੇ ਦੋ ਸੀਟਾਂ ਵੀ ਨਹੀਂ ਦੇਣੀਆਂ ਬਾਨਵੇਂ ਚੋਂ।
ਹੂੰ ਹੂੰ
ਲੋਕ ਆਮ ਆਦਮੀ ਪਾਰਟੀ ਤੋਂ ਨਿਰਾਸ਼ ਹੋਏ ਨੇ।
ਹਾਂਜੀ।
ਕਿਉਂ? ਇਹਦਾ ਮਤਲਬ ਇਹ ਨਹੀਂ ਕਿ ਅਕਾਲੀ ਚੰਗੇ ਸੀ ਜਾਂ ਕਾਂਗਰਸੀ ਚੰਗੇ ਸੀ ਜਾਂ ਦੂਜੇ, ਉਹ ਨਹੀਂ ਗੱਲ। ਗੱਲ ਇਹ ਆ, ਜਿਹੜੀਆਂ ਉਮੀਦਾਂ ਇਹਨਾਂ ਨੇ ਬਣਾਈਆਂ, ਜਿਹੜੇ ਦਾਅਵੇ ਸੁਪਨੇ ਲੋਕਾਂ ਦੇ ਇਹਨਾਂ ਨੇ ਬਣਾਏ, ਉਹ ਇਹਨਾਂ ਨੇ ਪੂਰੇ ਨਹੀਂ ਕੀਤੇ।
ਹੂੰ ਨਹੀਂ ਵੀ ਕੀਤੇ।
ਇਹਨਾਂ ਨੇ ਲੋਕਾਂ ਨੂੰ ਬਹੁਤ ਬੁਰੀ ਤਰ੍ਹਾਂ ਨਿਰਾਸ਼ ਕੀਤਾ।
ਹਾਂਜੀ।
ਲੋਕ ਇਹਨਾਂ ਤੋਂ ਨਿਰਾਸ਼ ਹੋ ਕੇ ਪਿੱਛੇ ਹਟੇ ਨੇ। ਔਰ ਅੱਜ ਜਿਹੜਾ ਨਤੀਜਾ ਦਿੱਲੀ ਦੇ ਵਿੱਚ ਆ ਰਿਹਾ, ਉਹ ਆਮ ਆਦਮੀ ਪਾਰਟੀ ਦੇ ਲਈ ਇੱਕ ਸਬਕ ਲੈਣ ਵਾਲਾ ਨਤੀਜਾ ਹੈ।
ਹਾਂ
ਆਮ ਆਦਮੀ ਪਾਰਟੀ ਕੋਲ ਪੰਜਾਬ 'ਚ ਬਚੇ ਦੋ ਸਾਲ।
ਹਾਂਜੀ।
ਔਰਤਾਂ ਨੂੰ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤਾ, ਕੋਈ ਬਦਲਾਅ, ਕੋਈ ਇਨਕਲਾਬ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਲੋਕਾਂ ਨੂੰ ਵੇਖਣ ਨੂੰ ਨਹੀਂ ਮਿਲਿਆ।
ਹਜ਼ਾਰ ਰੁਪਇਆ ਦੇ ਦਿੱਤਾ। ਨਹੀਂ ਮਿਲਿਆ।
ਔਰ ਜੇਕਰ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਦਿੱਲੀ ਵਾਲੀ ਨਹੀਂ ਕਰਾਉਣੀ, ਤਾਂ ਫਿਰ ਇਹਨਾਂ ਨੂੰ ਪੰਜਾਬ ਦੇ ਵਿੱਚ ਪ੍ਰਦੀਪ ਥੋੜਾ ਬਹੁਤ ਕੁਝ ਕਰਕੇ ਦਿਖਾਉਣਾ ਚਾਹੀਦਾ ਨਾ।
ਹਾਂਜੀ। ਜਿਹੜੇ ਵਾਅਦੇ ਕੀਤੇ ਸੀ ਉਹ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਉਹ ਵਾਅਦੇ ਪੂਰੇ ਕਰਨੇ ਚਾਹੀਦੇ ਆ।
ਬਿਲਕੁਲ ਬਿਲਕੁਲ, ਪੰਜਾਬ 'ਚ ਨਾ ਤਾਂ ਨਸ਼ਾ ਖਤਮ ਹੋਇਆ, ਨਾ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਖਤਮ ਹੋਈ ਹੈ, ਨਾ ਪੰਜਾਬ 'ਚ ਮਜ਼ਦੂਰਾਂ ਦੀ ਹਾਲਤ ਸੁਧਰੀ ਹੈ, ਨਾ ਕਿਸਾਨਾਂ ਨੂੰ ਪੰਜ ਮਿੰਟ 'ਚ ਐਮਐਸਪੀ ਦੇਣ ਦੀ ਗੱਲਾਂ ਸੀ ਉਹ ਪੂਰੀਆਂ ਹੋਈਆਂ ਨੇ।
ਹਾਂਜੀ। ਤਾਂ ਬੇਰੁਜ਼ ਬੇਰੁਜ਼ਗਾਰੀ ਖਤਮ ਹੋਈ ਆ। ਹਾਂਜੀ।
ਹੋਇਆ ਫਿਰ ਕੀ ਹੈ?
ਹੂੰ
ਬਿਜਲੀ ਮੁਫਤ ਕਰਤੀ ਜੀ ਅਸੀਂ।
ਹਾਂਜੀ।
ਛੋਟੀਆਂ-ਮੋਟੀਆਂ ਚੀਜ਼ਾਂ ਤਾਂ ਅਕਾਲੀ ਦਲ ਵੀ ਕਰਦਾ ਰਿਹਾ, ਕਾਂਗਰਸ ਵੀ ਕਰਦੀ ਰਹੀ ਆ। ਛੋਟੀਆਂ-ਮੋਟੀਆਂ ਚੀਜ਼ਾਂ ਇਨਕਲਾਬ ਨਹੀਂ ਹੁੰਦੀਆਂ, ਉਹ ਕ੍ਰਾਂਤੀ ਨਹੀਂ ਹੁੰਦੀਆਂ, ਉਹ ਬਦਲਾਅ ਨਹੀਂ ਹੁੰਦੀਆਂ। ਇਹ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਪਤਾ।
ਹਾਂਜੀ।
ਦਾਅਵੇ ਵੱਡੇ ਕੀਤੇ, ਪਰ ਹੁਣ ਉੱਥੇ ਨਿਭਿਆ ਨਹੀਂ ਜਾ ਰਿਹਾ। ਤਾਂ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਇਸ ਮਾਮਲੇ ਦੇ ਵਿੱਚ ਡਿੱਗੇਗੀ। ਆਮ ਆਦਮੀ ਪਾਰਟੀ ਨੂੰ ਇਹ ਵਕਤ ਰਹਿੰਦਿਆਂ ਸਮਝ ਲੈਣਾ ਚਾਹੀਦਾ ਕਿ ਜੇਕਰ ਪੰਜਾਬ ਦੇ ਵਿੱਚ ਦਿੱਲੀ ਵਾਲਾ ਹਾਲ ਨਹੀਂ ਕਰਾਉਣਾ, ਤਾਂ ਪੰਜਾਬ 'ਚ ਕੁਝ ਕਰਕੇ ਦਿਖਾਉਣਾ ਪਵੇਗਾ।
ਹਾਂਜੀ।
ਦੁਬਾਰਾ ਫਿਰ ਮੈਂ ਦੱਸ ਦਿਆਂ, ਦਿੱਲੀ ਦੇ ਵਿੱਚ ਜਿਹੜੇ ਨਤੀਜੇ ਆ ਰਹੇ ਨੇ, ਉਹਨਾਂ ਦੇ ਹਿਸਾਬ ਨਾਲ ਆਮ ਆਦਮੀ ਪਾਰਟੀ ਦੀ ਹਾਲਤ ਬਹੁਤ ਬੁਰੀ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਦੀ ਹਾਲਤ ਜਿਹੜੀ ਆ ਉਹ ਇਸ ਕਗਾਰ ਤੇ ਹੈ। ਆਮ ਆਦਮੀ ਪਾਰਟੀ ਸਿਰਫ ਪੱਚੀ ਸੀਟਾਂ ਤੇ ਅੱਗੇ ਚੱਲ ਰਹੀ ਆ ਸੱਤਰ ਚੋਂ, ਬੀਜੇਪੀ ਬਿਆਲੀ ਸੀਟਾਂ ਤੇ ਅੱਗੇ ਚੱਲ ਰਹੀ ਤੇ ਕਾਂਗਰਸ ਇੱਕ ਸੀਟ ਤੇ ਅੱਗੇ ਚੱਲ ਰਹੀ ਆ। ਇਹ ਆਮ ਆਦਮੀ ਪਾਰਟੀ ਲਈ ਬੜੇ ਹੀ ਸਬਕ ਲੈਣ ਵਾਲੇ ਨਤੀਜੇ ਮੈਂ ਕਹਿ ਸਕਦਾ। ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਆਪਣਾ ਸੂਪੜਾ ਸਾਫ਼ ਕਰਾਉਂਦੀ ਨਜ਼ਰ ਆ ਰਹੀ ਆ। ਸੂਪੜਾ ਹੀ ਹੋ ਗਿਆ, ਕਿਉਂਕਿ ਇੱਕ ਨਵਾਂ ਰੁਝਾਨ ਆ ਗਿਆ।
ਆਮ ਆਦਮੀ ਪਾਰਟੀ ਨੂੰ ਪਿੱਛੇ ਛੱਡ ਕੇ ਭਾਜਪਾ ਚੁਤਾਲੀ ਸੀਟਾਂ ਦੇ ਉੱਪਰ ਅੱਗੇ ਔਰ ਭਾਜਪਾ ਦੀ ਸਰਕਾਰ ਰੁਝਾਨਾਂ 'ਚ ਬਣਦੀ ਨਜ਼ਰ ਆ ਰਹੀ ਹੈ।
ਉਹ ਕਿਵੇਂ? ਜਿਹੜੀ ਮੋਦੀ ਸਰਕਾਰ ਆ, ਆਮ ਆਦਮੀ ਪਾਰਟੀ ਤੋਂ ਜ਼ਿਆਦਾ ਜਿਹੜੀ ਅੱਗੇ ਵਧ ਰਹੀ ਆ, ਉਹਦਾ ਰੀਜ਼ਨ ਕੀ ਆ? ਪਰ ਇੱਕ ਗੱਲ ਇਹ ਵੀ ਆ, ਜਿਹੜੀ ਕਾਂਗਰਸ ਸਰਕਾਰ ਆ ਉਹ ਇੰਨੀ ਜ਼ਿਆਦਾ ਡਿੱਗਦੀ ਜਾ ਰਹੀ ਆ, ਉਹਦਾ ਰੀਜ਼ਨ ਕੀ ਆ?
ਕਾਂਗਰਸ ਦੀ ਹਾਲਤ ਲਗਾਤਾਰ ਪੂਰੇ ਭਾਰਤ 'ਚ ਹੀ ਡਿੱਗੀ ਆ, ਕੱਲੇ ਦਿੱਲੀ 'ਚ ਨਹੀਂ।
ਹਾਂਜੀ,
ਕਾਂਗਰਸ ਜਿਹੜੀ ਆ, ਦੇਖੋ ਕਾਂਗਰਸ ਕੋਲੇ ਇਹੋ ਜਿਹਾ ਕੋਈ ਲੀਡਰ ਨਹੀਂ ਹੈਗਾ ਜਿਹੜਾ ਕਾਂਗਰਸ ਨੂੰ ਖਿੱਚ ਕੇ, ਔਰ ਮੈਂ ਕਾਂਗਰਸ ਦੀ ਇੱਕ ਗੱਲੋਂ ਥੋੜੀ ਤਾਰੀਫ ਵੀ ਕਰੂੰਗਾ, ਕਾਂਗਰਸ ਜਿਹੜੀ ਆ ਉਹ ਉਸ ਹੱਦ ਤੱਕ ਦੀ ਰਾਜਨੀਤੀ ਨਹੀਂ ਕਰ ਰਹੀ ਜਿਸ ਹੱਦ ਤੱਕ ਬੀਜੇਪੀ ਜਾ ਰਹੀ ਹੈ। ਇਹ ਗੱਲ ਕਲੀਅਰ ਹੈ।
ਹੂੰ
ਧਰਮ ਦੀ ਰਾਜਨੀਤੀ, ਜਾਤ ਦੀ ਰਾਜਨੀਤੀ ਭਾਰਤ 'ਚ ਕਾਮਯਾਬ ਹੁੰਦੀ ਆ।
ਹੂੰ
ਇਹ ਆਮ ਆਦਮੀ ਪਾਰਟੀ ਨੇ ਵੀ ਕਰਨ ਦੀ ਕੋਸ਼ਿਸ਼ ਪਿਛਲੇ ਟਾਈਮ ਤੋਂ ਕੀਤੀ, ਪਰ ਕਾਂਗਰਸ ਨੇ ਘੱਟ ਕੀਤੀ ਆ।
ਕੀਤੀ ਆ। ਹੂੰ
ਰਾਹੁਲ ਗਾਂਧੀ ਜਿਹੜਾ ਉਹ ਥੋੜਾ ਇਹਨਾਂ ਗੱਲਾਂ ਪ੍ਰਤੀ ਥੋੜਾ ਜੈਨੂਅਨ ਹੈ। ਇਹ ਇਹ ਦੇਖਣ ਨੂੰ ਭਾਵੇਂ ਰਾਹੁਲ ਗਾਂਧੀ ਦੀ ਪਾਰਟੀ ਦੀਆਂ ਨੀਤੀਆਂ, ਆਰਥਿਕ ਨੀਤੀਆਂ ਉਹ ਹੀ ਆ ਜੋ ਉਹਨਾਂ ਦੀਆਂ, ਪਰ ਇਹਨਾਂ ਗੱਲਾਂ 'ਚ ਰਾਹੁਲ ਗਾਂਧੀ ਤੇ ਉਹਦੀ ਪਾਰਟੀ ਜਿਹੜੀ ਆ ਉਹ ਥੋੜੀ ਦੂਜਿਆਂ ਨਾਲੋਂ ਜੈਨੂਅਨ ਆ।
ਹੂੰ
ਔਰ ਭਾਰਤ ਦੀ ਜਿਹੜੀ ਜਨਤਾ ਸਾਡੀ, ਜਿਹੜਾ ਵੋਟਰ ਆ, ਮੈਨੂੰ ਲੱਗਦਾ ਹੈ ਕਿ ਵੱਡੀ ਗਿਣਤੀ ਵੋਟਰ ਨੂੰ ਇਦਾਂ ਬਣਾ ਦਿੱਤਾ ਗਿਆ, ਉਹ ਧਰਮ ਤੇ ਜਾਤ ਦੇ ਨਾਂ ਤੇ ਸਭ ਤੋਂ ਵੱਧ ਛੇਤੀ ਪਿੱਛੇ ਲੱਗਦਾ ਤੇ ਛੇਤੀ ਭਾਵੁਕ ਹੁੰਦਾ।
ਹੂੰ ਹਾਂਜੀ ਹਾਂਜੀ
ਸੋ ਨਵਾਂ ਨਵਾਂ ਜਿਹੜਾ ਰੁਝਾਨ ਆਇਆ, ਬੀਜੇਪੀ ਚੁਤਾਲੀ ਸੀਟਾਂ ਤੇ ਅੱਗੇ ਹੈ, ਛੱਤੀ ਸੀਟਾਂ ਚਾਹੀਦੀਆਂ ਸਰਕਾਰ ਬਣਾਉਣ ਲਈ।
ਹੂੰ ਹਾਂਜੀ,
ਸੱਤਰ ਦਾ ਅੱਧ ਪੈਂਤੀ, ਅੱਧ ਤੋਂ ਇੱਕ ਉੱਪਰ ਚਾਹੀਦੀ ਹੁੰਦੀ ਆ, ਉਹ ਜਾਦੂਈ ਅੰਕੜਾ ਹੁੰਦਾ।
ਹੂੰ
ਤਾਂ ਅੱਧ ਤੋਂ ਇੱਕ ਉੱਪਰ ਮਤਲਬ ਛੱਤੀ ਸੀਟਾਂ ਚਾਹੀਦੀਆਂ ਸੱਤਰ ਚੋਂ, ਤੇ ਬੀਜੇਪੀ ਚੁਤਾਲੀ ਸੀਟਾਂ ਦੇ ਉੱਪਰ ਅੱਗੇ ਹੈ। ਹਾਂ, ਇਹ ਫਾਈਨਲ ਨਤੀਜਾ ਨਹੀਂ ਹੈਗਾ, ਇਹ ਅਜੇ ਰੁਝਾਨ ਨੇ, ਇਹ ਅਜੇ ਸਿਰਫ ਰੁਝਾਨ ਨੇ।
ਹਾਂਜੀ
ਔਰ ਰੁਝਾਨਾਂ 'ਚ ਬੀਜੇਪੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਨਾਲੋਂ ਡਬਲ ਡਬਲ ਅੱਗੇ, ਦੁੱਗਣੀ ਅੱਗੇ ਜਾ ਚੁੱਕੀ ਹੈ।
ਹਾਂਜੀ
ਹੁਣ ਕੇਜਰੀਵਾਲ ਹੋਰੀ ਜਿਵੇਂ ਅਜੇ ਤੱਕ ਪਿੱਛੇ ਨੇ ਨਵੀਂ ਦਿੱਲੀ ਸੀਟ ਤੋਂ, ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਬਹੁਤ ਵੱਡਾ ਇੱਕ ਬੇਇੱਜ਼ਤੀਪੂਰਨ ਜਿਹੜਾ ਨਤੀਜਾ ਆ ਰਿਹਾ ਆਮ ਆਦਮੀ ਪਾਰਟੀ ਦੇ ਲਈ।
ਹੂੰ।
ਮੈਂ ਹੁਣ ਦੱਸ ਦਿਆਂ, ਔਖਲਾ ਤੋਂ ਬੀਜੇਪੀ ਦੇ ਮਨੀਸ਼ ਚੌਧਰੀ ਅੱਗੇ ਨੇ, ਕਾਲਾਜੀ ਸੀਟ ਤੋਂ ਸੀਐਮ ਆਤਸ਼ੀ ਲਗਾਤਾਰ ਪਿੱਛੇ ਹੈ। ਕਾਲਾਜੀ ਸੀਟ ਤੋਂ ਜਿਹੜੀ ਮੁੱਖ ਮੰਤਰੀ ਆਤਸ਼ੀ ਸਿੰਘ ਲਗਾਤਾਰ ਪਿੱਛੇ ਹੈ। ਪਟਪੜਗੰਜ ਤੋਂ ਆਪ ਦੇ ਅਵਧ ਓਝਾ ਪਿੱਛੇ ਹੈ ਔਰ ਸ਼ਕੂਰ ਬਸਤੀ ਤੋਂ ਆਪ ਦੇ ਸਤਿੰਦਰ ਜੈਨ ਵੀ ਪਿੱਛੇ ਚੱਲ ਰਹੇ ਨੇ ਔਰ ਰੋਹਿਣੀ ਤੋਂ ਬੀਜੇਪੀ ਦੇ ਵਿਜੇਂਦਰ ਗੁਪਤਾ ਅੱਗੇ ਨੇ। ਰੁਝਾਨਾਂ ਦੇ ਵਿੱਚ ਬੀਜੇਪੀ ਨੇ ਜਿਹੜਾ ਵੱਡਾ ਮਾਰਜਨ ਆਮ ਆਦਮੀ ਪਾਰਟੀ ਤੋਂ ਬਣਾ ਲਿਆ। ਇੱਥੇ ਹੁਣ ਸਵਾਲ ਇਹ ਹੈ ਕਿ ਕੀ ਇਹ ਬੀਜੇਪੀ ਦਾ ਕੋਈ ਈਵੀਐਮ ਮਸ਼ੀਨ ਖੇਡ ਹੈ, ਜਿਵੇਂ ਕੇਜਰੀਵਾਲ ਕਹਿੰਦੇ ਨੇ, ਜਾਂ ਸੱਚੀਓ ਬੀਜੇਪੀ ਜਿਹੜੀ ਆ ਉਹ ਜਿੱਤ ਦੀ ਨਜ਼ਰ ਆ ਰਹੀ ਹੈ? ਇਹ ਇੱਕ ਵੱਡਾ ਜਿਹੜਾ ਆਪਾਂ ਕਹਿ ਸਕਦੇ ਆ ਮਾਮਲਾ ਹੈ। ਬੀਜੇਪੀ ਦੇ ਜਿਹੜੇ ਮਨਜਿੰਦਰ ਸਿਰਸਾ ਨੇ, ਉਹ ਇੱਕੀ ਸੌ ਪੱਚੀ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਨਾਲੋਂ ਅੱਗੇ ਚੱਲ ਰਹੇ ਨੇ। ਮਨਜਿੰਦਰ ਸਿਰਸਾ ਅੱਗੇ ਚੱਲ ਰਹੇ ਨੇ ਔਰ ਆਮ ਆਦਮੀ ਪਾਰਟੀ ਉਹਨਾਂ ਦੇ ਮੁਕਾਬਲੇ ਪਿੱਛੇ। ਔਰ ਨਵਾਂ ਜਿਹੜਾ ਆ ਗਈ ਗੱਲ, ਬੀਜੇਪੀ ਅਠਤਾਲੀ ਸੀਟਾਂ ਤੇ ਅੱਗੇ ਚਲੀ ਗਈ ਆ, ਆਮ ਆਦਮੀ ਪਾਰਟੀ ਜਿਹੜੀ ਆ ਉਹ ਸਿਰਫ ਇੱਕੀ ਸੀਟਾਂ ਤੇ ਅੱਗੇ ਆ। ਰੁਝਾਨਾਂ ਦੇ ਹਿਸਾਬ ਨਾਲ ਜੇ ਦੇਖੀਏ ਤਾਂ ਰਜੌਰੀ ਗਾਰਡਨ ਤੋਂ ਵੀ ਜਿਹੜੇ ਮਨਜਿੰਦਰ ਸਿਰਸਾ ਉਹ ਅੱਗੇ ਚੱਲ ਰਹੇ ਨੇ ਬੀਜੇਪੀ ਦੇ ਜਿਹੜੇ ਨੇ, ਔਰ ਆਮ ਆਦਮੀ ਪਾਰਟੀ ਇਸ ਟਾਈਮ ਤੱਕ ਬਹੁਤ ਪਛੜਦੀ ਨਜ਼ਰ ਆ ਰਹੀ ਹੈ ਜੀ। ਆਮ ਆਦਮੀ ਪਾਰਟੀ ਦਾ ਹਾਲਾਤ ਕਾਫੀ ਪਤਲੀ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਦੇ ਲਈ ਮੈਂ ਕਹੂੰਗਾ ਇਹ ਇੱਕ ਵੱਡਾ ਸਬਕ ਹੈ ਜਿਹੜਾ ਆਮ ਆਦਮੀ ਪਾਰਟੀ ਨੂੰ ਸਿੱਖ ਲੈਣਾ ਚਾਹੀਦਾ ਹੈ। ਸੋ ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅਸੀਂ ਚੌਥੀ ਵਾਰ ਦਿੱਲੀ 'ਚ ਸਰਕਾਰ ਬਣਾਵਾਂਗੇ, ਪਰ ਲੋਕਾਂ ਨੇ ਮੂੰਹ ਤੇ ਮੂੰਹ ਆਮ ਆਦਮੀ ਪਾਰਟੀ ਨੂੰ ਸੁੱਟਿਆ। ਲੋਕਾਂ ਨੇ ਸੁੱਟਿਆ ਕਿ ਈਵੀਐਮ ਮਸ਼ੀਨਾਂ ਨੇ ਸੁੱਟਿਆ, ਇਹ ਹੁਣ ਤੁਸੀਂ ਆਪ ਦੱਸਣਾ ਹੋਏਗਾ। ਜੋ ਮੈਨੂੰ ਲੱਗ ਰਿਹਾ ਉਹ ਮੈਂ ਤੁਹਾਡੇ ਸਾਹਮਣੇ ਤੁਹਾਡੇ ਨਾਲ ਸਾਂਝਾ ਕਰ ਰਿਹਾ ਜੀ। ਬਹੁਤ ਮਿਹਰਬਾਨੀ।